ਤੇ ਲੋ ਜੀ, ਮਿਲੋ ਚਾਚੇ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਬਈ ਪਹੁੰਚੇ ਅੱਜ ਰੌਤਾ।
ਪਹੁੰਚ ਗਏ ਰੌਤਾ ਭਾਈ, ਰੌਤਾ ਪਿੰਡ ਆਹ ਏ।
ਹਾਂ।
ਭਾਅ ਵਾਲਾ ਆਹ ਏ। ਹਾਂ। ਮਾਲਾ ਆਹ ਵਾ, ਬੂਟਾ ਮੈਂ ਦਿਖਦਾ ਕੁਛ ਨਹੀਂ।
ਹਾਂ।
ਆ ਵਧੀਆ।
ਹਾਂ, ਦਿਖਦਾ ਪਿੰਡ ਦਿਖਦਾ ਨਹੀਂ ਹੈਗਾ।
ਹਾਂ, ਆਪ ਹੀ ਨਹੀਂ ਦਿਖਦਾ ਟਕੀਲੇ ਪਰ।
ਬਸ ਤੁਹਾਨੂੰ ਲੋਕੇਸ਼ਨ ਹੀ ਦੱਸ ਸਕਦੇ ਅਸੀਂ।
ਹਾਂ, ਇੱਧਰ ਆਏ ਪਿੰਡ, ਇੱਧਰ ਆਏ। ਲੈ, ਵੀ ਆ ਗਿਆ ਨੀ ਯਾਰ।
ਆ ਗਿਆ ਜੀ, ਆ ਗਿਆ।
ਹੈਂ?
ਆ ਗਿਆ ਜੀ।
ਲਾਹੌਰ ਨਹੀਂ ਫਿਰ ਦੇਖੀ ਜਾਂਦੇ ਉਹ ਪਾਣੀ, ਉਹ ਲਿਆ ਬਾਲਟੀ, ਚੱਕਦਾ ਨਹੀਂ ਇੰਜਣ ਪਾਣੀ।
ਪਾਣੀ ਲਾਉਣਾ 5-4 ਦਿਨ ਪਹਿਲਾਂ ਸੋਚ ਪਾਣੀ ਦੀ।
ਹੁਣ ਮੈਂ ਦੇਖਦੇ ਤਾਂ ਹੀ ਆਇਆ ਉਰੇ ਨੂੰ।
ਹਾਂ।
ਵੱਟ ਨਾ ਰਹੇ ਕੋਈ ਵੀ ਆਹ।
ਬਾਕੀ ਲੈਣੀ ਬਾਅਦ ਵਿੱਚ।
ਆ ਸਾਰਾ ਚੱਕ ਦੇਣਾ।
ਮੰਡੀ ਵੀ ਹੈ।
ਹਾਂ।
ਇੱਕ ਹੁਣ ਦੇਖ ਇੱਧਰ, ਮੇਰੀ ਗੱਲ ਸੁਣ, ਉਰੇ ਆ ਜਾ। ਇੱਥੇ ਬਣਾਇਓ ਚੱਠਾ ਉੱਚਾ, ਫਿਰ ਜਿਹੜਾ 2 ਇੰਚੀ ਪਾਣੀ ਆਉਂਦਾ, ਉਹ ਵੀ ਨਹੀਂ ਆਉਣਾ।
ਠੀਕ ਆ।
ਬੰਦ ਕਰਨ ਵਾਲਾ ਕੰਮ ਹੀ ਚੱਕ ਦੇਣਾ।
ਹਾਂ, ਹਾਂ।
ਚੱਠਾ ਬਣਾ ਦਿਓ ਐਨ ਹਿਸਾਬ ਜਿਹਦਾ 4 ਬਾਈ 4 ਦਾ ਬਣਾ ਦਿਓ, ਬਹੁਤ ਹੈ।
ਹਾਂ।
ਹਨਾ?
ਨਾਲ ਇੱਕੇ ਬਣਨਾ।
ਇੱਕੇ ਬਣਨਾ ਹੈ। ਇਹ ਆਹ ਵੱਟ ਆ ਗਈ ਤੁਹਾਡੀ, ਦੇਖ।
ਆਹ ਵੱਟ
ਹਾਂ।
ਇੱਥੇ ਇੱਟ ਕਰ ਦੋ।
ਹਾਂ।
ਸਿੱਧੀ ਐ ਲਾਈਨ ਕੱਟ ਕੇ ਉੱਧਰ ਕਰ ਦੋ।
ਹਾਂ।
ਇੱਕ ਆ ਚੱਲ ਗਈ ਉਰੇ ਕਰ ਦੋ, ਇੱਕ ਉਹ ਕਰ ਦੋ।
ਸਾਰੀ ਵਾਹ ਦੋ ਪਲਾਟ।
ਸਾਰਾ ਪਲਾਟ ਨਾ, ਜਿੰਨਾ ਵੀ ਹੈਗਾ ਤੁਹਾਡੇ ਉਰੇ।
ਹਾਂ।
ਹਾਂ, ਬਾਹੁਣਾ ਸਾਈਕਲ।
ਸਾਰਾ ਹੀ ਵਾਹ ਕੇ ਵੱਟਾਂ ਵੁੱਟਾਂ ਚੱਕ ਕੇ ਇੱਕ ਜਾ ਕਰ ਦੋ ਕੰਪਿਊਟਰ ਕਰਾ ਕੇ।
ਹਾਂ।
ਜਿੰਨੇ ਘਾਟੇ ਲੱਗੇ ਬੰਡੇ ਵੀ ਆਉਣੇ ਆ।
ਹਾਂ।
ਠੀਕ ਨਹੀਂ?
ਹੋਰ ਬਾਅਦ ਚ ਵੱਟ ਪਾ ਲਓ ਆਪਣੀ।
ਬਾਅਦ ਮਾ ਆਪਣੀ ਵੱਟਾਂ ਪਾ ਲਓ, ਕੋਈ ਕੱਖ ਵੱਟਾਂ ਹੋਣੀਆਂ ਸਾਫ਼ ਹੈ ਨਾ।
ਧਾਨਾਂ ਚ ਧਾਨਾਂ ਚ ਯਾਰ।
ਭੋਰਾ ਰਹਿਣਾ ਹੀ ਨਹੀਂ।
ਕੁਛ ਨਹੀਂ ਬੀਜਣਾ।
ਹੋਰ ਕਿਆ?
ਹੁਣ ਵਾਹੀ ਕਰਨੀ ਐ ਚੰਗੀ ਤਰ੍ਹਾਂ।
ਹੋਰ ਕਿਆ?
ਰੌਣੀ ਕਰਕੇ ਨਾ, ਜੇ ਮੀਂਹ ਪੈ ਗਿਆ ਤਾਂ ਠੀਕ ਆ।
ਸੁਕਾ ਦੋ, ਸੁਕਾ ਖੱਬਲ ਖੁੱਬਲ। ਵੱਟਾ ਵੁੱਟਾ ਚੱਕ ਦੋ, ਮੇਰੀ ਇਹ ਗੱਲ ਮੰਨਦੇ।
ਨਾ ਚਾਚੇ, ਚੱਕ ਦੇਣੀ ਆ।
ਹਾਂ, ਆਹ ਨਾ ਰੱਖੋ ਵਿੱਚ ਫਾਹਾ ਵੱਟ।
ਹੋਰ, ਹੋਰ, ਆ ਦੇ ਤਾਂ ਸਹੀ ਲੈ।
ਆਪਣੀ ਦੁਬਾਰਾ ਵੱਟ ਪਾ ਲਓ ਯਾਰ, ਨਿਸ਼ਾਨੀ ਲਾ ਕੇ ਮੁੰਡੇ ਨੂੰ ਲਿਆ ਕੇ ਨਾਲ।
ਨਿਸ਼ਾਨੀ ਹੋ ਆ।
ਉਹ ਮੁੰਡਾ ਨਹੀਂ ਕੋਈ ਹਾਂ।
ਸਤਵੀਰ ਨੂੰ ਲਿਆਇਓ ਨਾਲ। ਭਾਈ ਫੇਰ ਵੀ ਲਿਆਇਓ, ਉਹ ਉੱਥੇ ਵੱਟ, ਉੱਥੇ ਇੱਕ ਕੱਢ ਦੋ, ਉਰੇ ਇੱਕ ਕੱਢ ਦੋ।
ਸਾਰਾ ਵਾਹ ਦੋ।
ਜਿੱਕਣਾ ਜਿੱਕਣਾ ਹੈਗਾ ਉੱਥੇ ਕੱਢ ਦੋ, ਆਪਣੀ ਵੱਟਾ ਫੇਰ ਪਾ ਦੋ।
ਬਿਲਕੁਲ।
ਹਾਂ, ਹਰੀ ਜੋੜ ਗਿਆ ਵਿੱਚ।
ਸਭ ਕੁਝ ਚੱਕ ਲੈਣਾ।
ਬਾਕੀ ਉਹ ਤਾਂ ਬਾਈ ਆਪਣਾ ਪੁਰਾਣਾ।
ਉਹ ਫਾਇਦਾ ਇਹਦਾ ਦਿੰਦੇ ਕਿੰਨੇ ਪੈਸੇ ਦਿੰਦੇ ਤੇ?
ਕਿੰਨੇ ਦਾ ਹੋਣਾ ਚਾਹੀਦਾ ਤੂੰ ਤਾਂ ਇੱਕ।
ਆ ਜਾ ਦੇਖੀ ਆ ਜਾ। ਹੈ ਨਾ, ਹਾਲਾ ਬਾਲਣ ਚਾਹੀਏ ਬਸ।
ਬਾਲਣੇ ਕਿਹੜੇ ਸੰਗਿਆ ਕਦੇ।
ਹਾਂ।
ਲੋ ਬਾਈ, ਆ ਆਪਣਾ 6 ਇੰਚੀ ਮਾਲ।
ਆ ਠੀਕ ਆ ਬਾਈ।
ਹੈਂ?
ਆ ਠੀਕ ਆ। ਤੇ ਇੰਨਾ ਉੱਚਾ ਚੱਕਿਓ ਇਹਨੂੰ। ਤੇ ਇੱਥੇ।
ਹਾਂ।
ਆ ਫਿਰ ਜਮਾ ਹੀ ਬੰਦ ਹੋ ਜਾਣਾ ਪਾਣੀ।
ਜਮਾ ਹੀ ਨਹੀਂ ਆਉਣਾ ਪਾਣੀ ਇੱਧਰ ਤੱਕ, ਨੱਕਾ ਨੁੱਕਾ ਲਾਉਣ ਦੀ ਲੋੜ ਨਹੀਂ। ਚੱਠਾ ਹੀ ਬਣਾ ਦਿਓ ਮਿਸਤਰੀ ਨੂੰ। ਮਿਸਤਰੀ ਨੂੰ ਲਿਆਇਓ, ਪਰ ਵਧੀਆ ਬਣਾਇਓ ਚੱਠਾ।
ਲੰਮੇ ਸੁੱਖੇ ਨੂੰ ਲਿਆਉਂਗੇ।
ਹਾਂ, ਜੇ ਸਾਤੇ ਬਣਾਉਣਾ ਸਾਡੇ ਤਾਂ ਫਿਰ ਹੱਥ ਦੀ ਪਾਈ ਚੱਲਣੀ ਆ।
ਨਾ ਕੋਈ ਨਹੀਂ।
ਠੀਕ ਨਹੀਂ?
ਹਾਂ।
ਇੰਨਾ ਬਣ ਗਿਆ ਨਾ ਪਾਣੀ ਜਿਹੜਾ ਤੇਰਾ ਹੁੰਦਾ ਹੈ ਮਾੜਾ ਮੋਟਾ, ਉੱਥੇ ਤੇ ਨੱਕਾ ਖੋਲ੍ਹ ਤੇ ਉਹ ਵੀ ਨਹੀਂ ਆਉਣਾ। ਸਮਝਿਆ?
ਹਾਂ।
ਥੱਲੇ ਨੂੰ ਬੈਂਡ ਕਰ ਦੋ, ਐਂ ਲਾ।
ਥੱਲੇ ਨੂੰ ਕਰ ਦੋ।
ਆਹ ਟੀ ਲਿਆਇਓ ਜੀ, ਵਿੱਚ ਨੂੰ ਮੂੰਹ ਕਰ ਦੋ।
ਆ ਇੱਕ ਪਿੰਡੇ ਆਉਣਾ।
ਆਹੀ ਆਉਣੀ, ਟੀ ਆਉਣੀ ਇੱਕ।
ਬਸ, ਬਸ, ਹਾਂ।
ਠੀਕ ਨੀ?
ਹਾਂ।
ਇੱਥੇ ਟੋਟਾ ਪਾ ਕੇ ਉੱਚਾ ਕਰ ਦੋ, ਉਹਦੇ ਵਿੱਚ ਪਾ ਦੋ ਐਂ।
ਹਜੇ ਤਾਂ ਅਸੀਂ ਤਾਂ ਨਹੀਂ ਕੁਛ ਛੇੜਦੇ ਹੈਗੇ, ਅਸੀਂ ਕਿਹਾ ਇਹ ਦੱਬ ਲਵੇ ਉਰੇ। ਹੈਨਾ? ਕਿਆ ਫਾਇਦਾ ਫਿਰ ਉਹ ਦੱਬ ਜੂਗੀ।
ਪਾਣੀ ਦਾ ਬਾਈ ਨਜ਼ਾਰਾ ਕਿੱਥੇ ਇੰਜਨ।
ਉਦਣ ਯਾਰ ਉਹ ਕਿਆਰਾ ਰਹਿ ਗਿਆ, ਮੈਂ ਛੱਡ ਕੇ ਚਲੇ ਗਿਆ। ਕਦੇ ਪੁਲੀ ਖੁੱਲ ਜਾਂਦੀ ਤੇ ਕੁਛ।
ਹੁਣ ਨਜ਼ਾਰਾ ਆਇਆ ਹੈ।
ਹਾਂ। ਬਾਕੀ ਚਾਚੇ ਨਾਲ ਦੀ ਮੋਟਰ ਉਹ ਆ ਗਈ ਬਾਈ। ਇਹ ਉਹ ਦੇ।
ਉਹ ਸਾਹਮਣੇ ਗੰਨਾ।
ਹਾਂ।
ਭਾਵ ਵਾਲੀ।
ਉਹ ਵਾਲੀ।
ਬਾਈ ਇੰਨੇ ਕੁ ਏਰੀਆ 'ਚ ਘੁੰਮਦੇ ਅਸੀਂ ਮੰਡ ਦੇ ਬਗੈਰ।
<laughs>
ਜਿਹੜਾ ਮਰਜ਼ੀ ਰਸਤੇ ਨੂੰ ਆ ਜਾ, ਸਾਰੇ ਪਾਸੇ ਰਸਤੇ ਲੱਗਦੇ।
ਰਸਤੇ ਹੀ ਰਸਤੇ ਆ।
ਹਾਂ।
ਇੱਧਰ ਤੇ ਘੁੰਮਦੇ ਆਏ, ਮੋਟਰਾਂ ਦੇਖਦੇ ਆਏ, ਉਹ ਚਲੇ ਜਾਂਦੇ ਮੁੜ ਕੇ।
ਲੋ ਬਾਈ, ਹੁਣ ਤੁਹਾਨੂੰ ਉਹ ਪੁਰਾਣਾ ਦਿਖਾਉਣੇ ਅਸੀਂ।
ਪ੍ਰੋਜੈਕਟ ਉਹ ਵੀ ਹੈਗਾ।
ਹਾਂ।
ਇਹ ਤੇਰਾ
ਚਾਚੇ, ਮਾਲ ਪੱਤਾ ਦੇਖ ਤੂੰ ਕਿੰਨੇ ਦਾ ਇਹ।
ਕਿਹੜਾ?
ਆਹ ਸਾਰਾ ਹੀ ਦੜਾ।
ਆਹ?
ਹਾਂ, ਸਾਰਾ ਹੀ ਸਾਫ਼ ਕਰਿਆ ਇਹ। ਇੱਥੇ ਕਿਤੇ ਕੋਈ ਦਿਖਦਾ ਤਾਂ।
ਹੈ ਤਾਂ ਤੂੰ ਤੇ ਆ, ਹੋਰ ਤਾਂ ਕੁਛ ਨਹੀਂ।
ਤੂੰ ਤੇ ਆ, ਤੂੰ ਤਾਂ ਹੀ ਆ।
ਤੂੰ ਤੇ ਹੈ। ਆਹ ਤਾਂ ਬਾਲਣੇ ਆ ਯਾਰ।
ਆਹ ਤਾਂ ਬਘਿਆੜੀ ਉਹ ਆ ਸਾਰੀ ਆਹ।
ਆਹ ਬਘਿਆੜੀ ਹੋਆ ਸਾਰੀ। ਆਹੀ ਤੂੰ ਤਾਂ।
ਆ ਤੂੰ ਤੇ ਇੱਕ।
ਇੱਕ ਆ ਤੂੰ ਤਾਂ, ਮੈਂ ਤਾਂ ਆਹੀ ਬਾਲਣੇ ਆ। ਹੋਊਗਾ 5-7 ਕੁਇੰਟਲ, ਹੋਰ ਕਿੰਨਾ ਕੁ ਹੈ? 10 ਕੁ?
ਇਹ ਵੀ ਅਸੀਂ ਰੱਖ ਲਿਆ ਤਾਂ ਗਿਰ ਕੇ ਇੱਕ ਸਾਈਡ ਨੂੰ ਅਸੀਂ ਵੱਢਤਾ।
5, 10।
ਇਹ ਆ ਬਾਈ ਆਪਣੀ ਕੂਈ ਤੀ ਜਿਹਦੇ ਨਾਲ।
ਜੰਮੂ ਆ ਹੈ?
ਹਾਂ, ਇੱਕੋ ਜੰਮੂ ਆ ਮੋਟਰ ਪਰ।
ਮੇਰੇ ਹਿਸਾਬ ਨਾਲ ਜੇ 7000 ਤੱਕ ਸਮਾਨ ਜਾਂਦਾ ਤਾਂ ਠੀਕ ਹੈ।
ਠੀਕ ਆ ਨਾ?
ਹਾਂ।
7 ਤੇ 6 ਰਹਿ ਜੂ, ਕੋਈ ਨਹੀਂ ਇੱਧਰ ਉੱਧਰ।
ਥੋੜਾ ਮੰਗਿਆ ਨੀ ਤੁਸੀਂ ਕੁਛ ਇੱਧਰ ਹਲੇ?
ਹਜੇ ਨਹੀਂ ਮੰਗਿਆ ਉਹਨੇ, ਉਹਨੇ ਦੱਸਿਆ, ਅਸੀਂ ਉਹਦੇ ਹੀ ਡਰ ਗਏ।
ਹਾਂ, ਕਾਹਦੇ?
4-5 ਹਜ਼ਾਰ ਕਹਿੰਦਾ ਉਹ, 4000।
ਉਹ 7 ਕਿੱਥੇ ਚਲੇਗਾ, ਠੀਕ ਹੈ, ਫਿਰ ਤਾਂ ਫਰਕ ਕੁਛ ਨਹੀਂ ਹੈਗਾ।
ਬਾਕੀ ਬਈ ਆਹ ਕੂਈ ਤੀ ਆਪਣੀ।
ਠੀਕ ਆ ਯਾਰ, ਹੁਣ ਇਹਨੂੰ ਢੇੜ ਧੂੜ ਦੋ, ਮੇਰਾ ਕੋਈ ਫਾਇਦਾ ਨਹੀਂ।
ਆ ਪੱਖਾ ਆ ਕੱਢ ਲੈਣਾ ਪੱਖਾ।
ਇੱਥੇ ਜੇ ਬੋਰ ਨਹੀਂ ਪੱਟਣ, ਪਲਾਸਟਿਕ ਦਾ ਮਾਲ ਹੋਣਾ ਨਾ। ਇੱਥੇ ਨੂੰ ਟੋਟਾ ਪਾ ਕੇ ਨਾ, 5-3 ਕੁ ਫੁੱਟ ਉਹਨਾਂ ਨੀਵਾਂ, ਪਰ ਫਾਇਦਾ ਤਾਂ ਕੋਈ ਹੈ ਨਹੀਂ।
ਕਰਨਾ ਹਾਂ।
ਉੱਥੇ ਢੱਕਣ ਲਾ ਕੇ ਕਰ ਦੋ। ਹੈਨਾ?
ਆਹੋ, ਨਹੀਂ ਬਾਹਰ ਕੱਢ ਲੂੰਗਾ ਤਾਂ ਵੀ ਕਿਆ ਏ।
ਕਿਆ?
ਐਸੇ ਸੜਕ ਦੇ ਬਰਾਬਰ ਲੈ ਕੇ ਛੱਡ ਦੂੰਗੇ, ਖੇਤ ਦੇ ਬਰਾਬਰ।
ਖੇਤ ਦੇ ਬਰਾਬਰ ਲਾ ਕੇ ਢੱਕਣ ਲਾ ਦੋ।
ਹਾਂ।
ਠੀਕ ਨਹੀਂ?
ਹੋਰ ਹੋਰ ਹੋਰ। ਬਹੁਤ ਬਾਈ ਆ ਕੂਈ ਚ ਬਹੁਤ ਵਾਰ ਵੜਿਆ ਮੈਂ। ਕਦੇ ਕੁਛ ਖੁੱਲ ਕਦੇ ਕੁਛ ਖੁੱਲ ਗਿਆ, ਕਦੇ ਕੁਛ।
ਖਤਰੇ ਵਾਲੀ ਕੰਮ ਹੈ ਇਹ। ਹੁਣ ਫੇਲ ਹੋ ਗਏ ਪ੍ਰੋਜੈਕਟ ਬਾਈ ਸਾਰੇ।
ਫੇਲ ਬਾਈ।
ਚੱਲਦੇ ਤਾਂ ਹੈਗੇ ਆ, ਜਿਹੜੀ ਲੂਰ ਬਹੁਤ ਹੁੰਦਾ।
ਲੂਰ ਪਾਣੀ ਬਥੇਰਾ ਉਰੇ, ਪਾਣੀ ਦੀ ਨਹੀਂ ਹੈਗੀ ਕਿੱਲਤ।
ਇੱਥੇ ਇੰਜਣ ਤਾਂ ਦਿਖਦਾ ਹੀ ਨਹੀਂ ਪਿਆ ਉਰੇ।
ਇੰਜਣ ਵੀ ਚੱਕ ਕੇ ਲੈ ਕੇ ਜਾਣਾ। ਹਾਂ। ਆ ਬਘਿਆੜੀ ਆ ਆਉਂਦੀ ਤੇ ਹਰੇਕ ਸਾਲ ਪਟਾਉਂਦੇ ਤੇ।
ਉਹ ਵੀ ਪਟਾ ਲੈਣਾ ਸਾਲਾ ਖੂੰਜੇ ਚ ਪਰਾਂ ਉਹ।
ਉਹ ਤਾਂ ਉਹ ਕਹਿੰਦਾ ਰੱਖ ਲੈਣਾ ਸੀ, ਪਤਾ ਨਹੀਂ ਕਿਆ ਯਾਰ, ਮੈਂ ਤਾਂ ਕਿਹਾ ਤਾਂ ਮੈਂ ਪਟਾ ਦੇ ਜਿਹੜੇ ਵੱਟਾਂ ਪਰ।
ਕਾਹਨੂੰ ਰੱਖਿਆ ਹੋਇਆ ਯਾਰ?
ਤੂੰ ਤੇ ਹੋਈ ਜਾਂਦੇ ਉਰੇ।
ਉਹ ਕਾਹਤੇ ਰੱਖਿਆ ਤੁਸੀਂ, ਵੱਟ ਪਰੇ ਆ?
ਇੱਧਰਲੀ ਸਾਈਡ ਆ ਉਹਦੇ ਖੇਤ ਚ ਆ, ਵੱਟ ਤਾਂ ਆਪਣੀ ਆਹ ਆ ਗਈ।
ਉਹਨਾਂ ਵੀ ਆ ਜਾਣਾ ਤਾਂ ਪਟਵਾ ਕੇ ਪਾਸੇ।
ਆ ਦੇ ਵੱਟ ਤਾਂ ਆਪਣੀ ਆਹ ਆ ਗਈ। ਉਹ ਤਾਂ ਇੱਧਰ
ਮਾੜਾ ਜਿਹਾ ਗੈਲੇ ਮਾਰ ਦਿੰਦਾ ਪਹੁੰਚਾ ਜਾ।
ਹੋਰ, ਹੋਰ।
ਜਿਹੜਾ ਹੋਵੇ ਦਰਖਤ ਚੱਜ ਦਾ ਫੇਰ ਤਾਂ ਠੀਕ ਆ, ਇਹ ਖਲਾਰਾ ਕਰੀ ਜਾਂਦਾ।
ਅਸੀਂ ਕਹਿਣਾ ਆਹ ਮਿੱਟੀ ਆ, ਹੁਣ ਉਹ ਬੋਰ ਕੋਲ ਲਾਉਂਗੇ ਮਿੱਟੀ ਉੱਚਾ ਇੱਕ ਲਾਉਂਗੇ।
ਆਹ ਤਾਂ ਸੱਪਾਂ ਦਾ ਹੀ ਘਰ ਤਾ ਬਾਈ।
ਹੋਰ, ਹੋਰ।
ਹੈ?
ਹੈਗਾ ਇੱਥੇ, ਤੈਨੂੰ ਗੰਜ ਦਿਖਾ ਦਿੰਦਾ, ਗੰਜੇ ਬਹੁਤ ਬੜੀ ਆ ਉਰੇ।
ਦਾਦਾ ਇਹ ਜਿਹੇ ਜਾੜ 'ਚ ਰਹਿੰਦੇ ਫਿਰ।
ਹਾਂ। ਕਾਹਦੇ ਹੁਣ ਕਦੇ ਕਦੇ ਤਾਂ ਚਲਾਉਂਦੇ ਤੇ, ਹੁਣ ਮੋਟਰ ਪਰ ਤਾਂ ਆਪਣਾ ਨਿੱਤ ਗੇੜਾ।
ਹੋਰ।
ਉਹਦੇ ਨਾਲ ਫਿਰ ਚੱਕਰ ਪਿਆ ਰਹਿੰਦਾ ਬਈ ਸਾਹਿਬ।
ਵੇਚ ਦੋ ਇਹਨੂੰ ਫਿਰ, ਜੇ ਵੇਚਣਾ ਵੇਚ ਦੋ ਸਮਾਨ ਨੂੰ।
ਨਾ ਸਤਵੀਰ ਕਹਿੰਦਾ ਇਹ ਆ, ਸਤਵੀਰ ਲੈ ਜੂਗਾ ਚੱਕ ਕੇ।
ਠੀਕ ਹੈ ਨਾ?
ਹਾਂ।
ਚੱਲ ਠੀਕ ਹੈ।
ਆਹ ਦੇਖ ਲੂੰਗਾ, ਵੇਚ ਦੂੰਗੇ।
ਚੱਕ ਲੈ ਜੋ ਘਰ ਨੂੰ ਸਮਾਨ ਸਾਰੇ।
ਚਬਾ ਚੱਲੇ ਜਾਣਾ ਧਾਨਾਂ ਤੇ ਪਹਿਲਾਂ।
ਹੋਰ ਕਿਆ।
ਆਏ।
ਠੀਕ ਹੈ।
ਆ 4 ਇੰਚੀ ਆ ਨਾ ਤਾਂ, ਆ ਤਿੰਨ।
ਚਾਰ ਆ। ਉਹ ਹੇਠਾਂ ਵੀ ਤਿੰਨ ਆ, ਵਿਚਾਲੇ ਚਾਰ ਆ।
ਆ ਵੀ ਆ ਫੇਰ ਤਿੰਨ।
ਟਾਈਮ ਟਾਈਮ ਦੀ ਗੱਲ ਆ।
ਕਿਸੇ ਟਾਈਮ ਉੱਪਰ ਪੱਖੇ ਚੱਲਦੇ ਤੇ ਫਿਰ ਇੰਨੇ ਕੁ ਡੂੰਘੇ ਹੋ ਗਏ।
ਫਿਰ ਇੰਨੇ ਡੂੰਘੇ ਹੋ ਗਏ।
ਹੈਂ?
ਹਾਂ, ਫਿਰ ਉਹਦੇ ਵਿੱਚ ਕੋਈ ਅਲੱਗ ਪੱਟੀ ਉੱਪਰ ਆਏ।
ਆਹੋ।
ਹੂੰ, ਛੋਟੀ ਕਰਕੇ ਵਿੱਚ। ਟਾਈਮ ਬਹੁਤ ਬੜਾ ਹੋਆ।
ਹਾਂ, ਟਾਈਮ ਬਲਵਾਨ ਹੈ।
ਆ ਮੱਕੀ ਨੂੰ ਹੁਣ ਵਾਢਾ ਲੱਗ ਜਾਣਾ ਤਾ ਜੇ ਉਰੇ ਪਹਿਲਾਂ ਦੱਬੇ ਪਏ ਹੁੰਦੇ ਉਹ।
ਉਹ ਖੇਤਾਂ ਦੇ ਫਿਰ ਉਹ ਗੱਲੇ ਨਹੀਂ ਬਣਦੀ ਨਾ। ਜੇ ਖੇਤਾਂ ਨੂੰ ਪਾਣੀ ਪਹਿਲਾਂ ਹੁੰਦਾ, ਆਹ ਚੀਜ਼ ਥੋੜੋ ਹੋਣੀ ਸੀ।
ਹੋਰ, ਹੋਰ ਕਿਆ?
ਹੈ ਕਿ ਨਹੀਂ?
ਖੇਤ ਨੇ ਰਹਿਣਾ।
ਹੁਣ ਤੇ ਸਾਫ਼ ਹੈ।
ਉਹ ਨਾਲੇ 40 ਸਾਲ ਬਾਅਦ ਧਾਨ ਲੱਗਣੇ ਉਰੇ। ਇਹਦਾ ਵੀ ਫਰਕ ਆ। ਕੋਈ ਕੁਛ ਕਹੀ ਜਾਵੇ ਹੁਣ ਬਦਵਾਨ ਆਏ ਆਏ ਆ ਪਾਣੀ, ਖੇਤ ਇੱਕਣੇ ਬਣਦੇ, ਧਾਨ ਪਾਣੀ ਨਾਲੇ ਬਣਦੇ ਆ।
ਇੱਕਣੇ ਹੀ ਬਣਨੇ ਆ ਖੇਤਾਂ ਬਾਈ। ਇੱਕ ਤੈਨੂੰ ਗੱਲ ਹੋਰ ਦੱਸਾਂ ਯਾਰ।
ਹਾਂ। ਹੁਕਮ।
ਜੇ ਜਿੱਕਣਾ ਹੁਣ ਆਹ ਪਾਸਾ ਉੱਚਾ ਹੈ। ਆਹ ਪਾਸਾ।
ਹਾਂ।
ਇਹਦਾ ਅਲੱਗ ਕਰਾ ਲਓ ਕੰਪਿਊਟਰ ਰਾਹੀਂ।
ਆਹੋ, ਇਹਦਾ ਲੱਗੇ ਹੋਊਗਾ।
ਇੱਥੇ ਵੱਟ ਪਾ ਲਿਓ ਪਹਿਲਾਂ।
ਹਾਂ।
ਪਾ ਕੇ।
ਇਹ ਤਾਂ ਬਹੁਤ, ਜੇ ਤੂੰ ਜਿੱਕਣਾ ਸਾਰੇ ਕਹਿੰਦੇ ਆ, ਇਹ ਤਾਂ ਬਹੁਤ ਜ਼ੀਰੋ ਕਰਨਾ ਪੈ ਜਾਣਾ।
ਉੱਚਾ ਏ, ਹਾਂ। ਇੱਧਰ ਨੀਵਾਂ ਹੈ।
ਫਿਰ ਐਂ ਜਾਂਦੀ।
ਫਿਰ ਇੱਧਰ ਤੇਰਾ, ਮੇਰੀ ਗੱਲ ਸੁਣ ਲੈ, ਇੱਧਰ ਜਿੱਕਣਾ ਚਰੀ ਚੂਰੀ ਬੀਜਣੀ ਹੈ, ਕੱਖ ਕੰਡੇ ਹੋ ਕਰਨਾ। ਉੱਚੇ ਮਾ।
ਹਾਂ।
ਹੈ ਕਿ ਨਹੀਂ?
ਹਾਂ।
ਇੱਧਰ ਕਰ ਲਓ ਇਹਦਾ ਇਕੱਠਾ, ਆਹ ਕਿੱਲੇ ਦਾ।
ਇਕੱਠਾ, ਆਹ ਇਕੱਠਾ ਕਰਾ ਲੈਂਦੇ ਆ।
ਆਹ ਕਰਾ ਲਓ 4 ਕੁ ਵਿੱਘੇ ਦਾ ਅਲੱਗ। ਆਹ ਵੱਟ ਨੂੰ ਸਿੱਧੀ ਵੱਟ ਪਾ ਲਓ ਐਨ।
ਹੋਰ, ਹੋਰ।
ਠੀਕ ਨਹੀਂ?
ਹੋਰ ਕਿਆ।
ਐਦਾਂ ਲੋਟ ਆਊਗਾ।
ਨਾ, ਇਹਦਾ ਅਲੱਗ ਕਰਾ ਦਿੰਦੇ ਫਿਰ।
ਇਹਦਾ ਅਲੱਗ ਕਰਾ ਦਿਓ ਇੱਧਰ ਕਿੱਲੇ ਦਾ।
ਹਾਂ।
ਆ 4 ਕੁ ਵਿੱਘੇ ਦਾ ਅਲੱਗ ਕਰਾ ਦਿਓ। ਹਾਂ। ਇੱਕਣਾ ਕਰਾ ਲਓ।
ਇੱਕਣੇ ਹੋਊਗਾ।
ਆਹ ਉੱਚਾ ਖੇਤ ਨਾਲੇ ਜੇ ਚਰੀ ਬੀਜਣੀ ਪੈ ਗਈ।
ਚਰੀ। ਪਾਣੀ ਤਾਂ ਸਾਡੇ ਉਰੇ ਵੀ ਨਹੀਂ ਆਉਂਦਾ, ਪਰ ਊਂ ਚੱਲ ਇਹ ਲੈਵਲ ਚ ਉੱਚਾ।
ਉਹ ਤੇ ਵੀ ਉੱਚਾ ਹੈ।
ਹਾਂ।
ਇਹਦਾ ਪਾਣੀ ਇੱਧਰ ਉਤਰ ਜੇ ਕਰਨਾ।
ਉਤਰ ਜੇ ਕਰਨਾ।
ਠੀਕ ਨਹੀਂ?
ਹੋਰ, ਹੋਰ।
ਐਦਾਂ ਕਰਾ ਲਓ। ਆਹ ਅਲੱਗ ਰੱਖਿਓ।
ਕਹਿੰਦਾ ਆਹ ਅਲੱਗ ਕਰਾ ਲੈਣਾ, ਆਹ ਕਿੱਲਾ ਅਲੱਗ ਕਰਾ ਲੈਣਾ ਇਹਦਾ।
ਆਹ ਤਾਂ ਅਲੱਗ ਕਰਾ ਲਓ ਸਾਰਾ ਹੀ। ਆਹ ਕਿੱਲਾ ਅਲੱਗ ਕਰਾ ਲਓ ਜਿਹੜਾ ਹੈਗਾ, ਆਹ 6 ਵਿੱਘੇ ਅਲੱਗ ਕਰਾ ਲਓ, ਕਿੱਲਾ 6 ਵਿੱਘੇ ਜਿਹੜਾ ਹੈਗਾ।
ਹੋਰ, ਹੋਰ।
ਫੇਰ ਲੋਟ ਆ ਜਾਣਾ ਕੰਮ ਐਨ।
ਐ ਬਣ ਜਾਣੀ ਗੱਲ।
ਹੋਰ।
ਮੈਂ ਭਾਈ ਉਰੇ ਆ ਲਾਈਟ ਭੱਜ ਗਈ, ਮੈਂ ਵਾਲਾ ਵੀ ਕੰਮ ਹੋ ਗਿਆ।
ਆਹ ਪਾਣੀ ਕਾਹਦੇ ਨਾਲ ਲਾਇਆ ਵਾ ਪਹਿਲਾਂ?
ਹੈਂ?
ਉਧਰ ਮੋਟਰ ਦਾ ਪਿਆ।
ਉਹ ਨਹੀਂ, ਉਹ ਜਿਹੜਾ ਉਹ ਚਲਾਉਂਦੇ ਹੁੰਦੇ ਤੇ ਇੰਜਣ ਅਸੀਂ।
ਉਹ ਸੁੱਖੇ ਵਾਲਾ ਇੰਜਣ ਹੈ।
ਹਾਂ, ਉਹ ਇੰਜਣ ਚਲਾਉਂਦੇ ਹੁੰਦੇ ਤੇ ਉਹ ਪਾਈਪ ਪਿਆ, ਇੱਥੇ ਇੱਕ ਪਾਈਪ ਸਿੱਟ ਲੈਂਦੇ ਜਿੱਥੇ ਬੋਰ ਕਰਾਇਆ। ਠੀਕ। ਇੱਥੇ ਤੇ ਫਿਰ ਐਂ ਲਾਉਂਦਾ ਹੁੰਦਾ ਤਾ।
ਉਹ ਉੱਥੇ ਖੂਹ ਆ ਪੁਰਾਣਾ।
ਉਹ ਪੁਰਾਣਾ ਖੂਹ ਆ।
ਖੂਹ ਚ ਬੋਰ ਹੈ ਨਾ?
ਹਾਂ, ਖੂਹ ਚ ਬੋਰ ਆ।
ਠੀਕ ਹੈ।
ਹੋਰ, ਹੋਰ।
ਚੱਲ ਹੁਣ ਠੀਕ ਲੈ ਨੂੰ ਯਾਰ। ਵੀ ਸਾਜਰੇ ਉਰੇ ਨੂੰ ਆਇਆ ਗੇੜਾ ਮਾਰਨ, ਪੱਕਾ ਗੇੜਾ ਮਾਰਨਾ ਇਹਨੇ।
ਹਾਂ, ਪੱਕਾ। ਨਿੱਤ ਦਾ ਗੇੜਾ।
ਹੁਣ ਆਏ ਕਰਨਾ ਹੁਣ ਦਾ ਨਜ਼ਾਰਾ, ਜਾਂ ਫਸਲ ਦੇਖੇ ਕਰਨੀ ਉਰੇ।
ਨਾਲੇ ਫਸਲ ਜਾ ਮਾਰੀ, ਉਹ ਪਾਣੀ ਕੋਈ ਕਹੀ ਰੱਖ ਕੋਰੇ।
ਹਾਂ।
ਨਾਲ ਗੇੜਾ ਮਾਰ ਕੇ ਨਾਲੇ ਪਾਣੀ ਲਾ ਲਾ।
ਹੋਰ ਕਿਆ?
ਘਰ ਘਰ ਜਾ ਕੇ।
ਹੋਰ ਕਿਆ?
ਡੈਡੀ, ਆ ਲੀਹ ਜੀ ਨੂੰ ਵੀ ਪਾ ਦੀਂ ਪਾਣੀ।
ਲੀਹ ਤਾਂ ਆਪੇ ਆ ਜਾਣਾ ਹੁਣ।
ਨਾ, ਪਾ ਪੈ ਗਿਆ।
ਬਸ ਫਿਰ।
ਫੇਰ ਵੀ ਕਹੀ ਤੱਕਦਾ।
ਬਾ ਠੀਕ ਆ।
ਐ ਮੈਂ ਇੱਧਰ ਦਾ ਹੈ ਨਹੀਂ।
ਉਹ ਕਹਿੰਦਾ ਯਾਰ, ਰਾਜੂ ਕਹਿੰਦਾ ਵੀ ਮੋਟਰ ਤੋਂ ਪਾਣੀ ਪਾ ਲਿਓ।
ਉਹ ਪਾ ਦਨੇ ਲੀਹ ਚ। ਲੀਹ ਆ।
ਪਾ ਲੂੰਗੇ ਤਾਂ ਵੀ ਕੁਛ ਨਹੀਂ।
ਹਾਂ, ਲੀਹ ਬਣ ਜੂਗੀ ਐਨ।
ਹਾਂ, ਹਾਂ। ਉਹਨਾਂ ਨੇ ਪਾਣੀ ਛੱਡਣਾ, ਕਹਿੰਦੇ ਅਸੀਂ ਪਾ ਲੈਣਾ ਆਪੇ। ਉਹ ਰਾਜੂ ਨੇ ਵੀ ਪਾਇਆ ਤਾਂ ਉੱਧਰ ਥੋੜਾ ਜਿਹਾ ਰਹਿੰਦਾ ਹੈ।
ਉਹਦੇ ਨਾਲ ਕਹੀ ਨਾਲ ਲੀਹ ਬਣਾ ਲੈਣੀ ਉੱਪਰ।
ਹੋਰ ਕਿਆ?
ਗੜਮ ਗੜਮ।
ਜਿੰਦਾ ਨਾਲ ਬਣਾ, ਪਰ ਹੁਣ ਨਹੀਂ।
ਕਹੀ ਨਾਲ ਬਣਾ ਲੈਣਾ।
ਜਿੰਦਾ ਲਿਆਉਣਾ ਤਾਂ ਉੱਥੇ ਵੱਟ ਪਾ ਲੈਣੀ ਸੀ। ਮਿੰਟ 10 ਲੱਗਣੇ ਸੀ।
ਉਹ ਵਿੱਚੇ ਖਪੀ ਜਾਣਾ ਤਾਂ। ਉਹਨੇ ਸੜਕ ਵੱਲ ਨੂੰ ਵੀ ਹੋਲਣਾ ਵਾ, ਉਧਰ ਵੀ ਹੋਲਣਾ ਵਾ ਨਾਲੇ।
ਰਾਜੂ ਨੇ ਪਾਣੀ ਲਾਇਆ ਤਾਂ ਫਿਰ ਉਹ ਕਹਿੰਦਾ ਵੀ ਬਾਈ ਪਾਣੀ ਪੈ ਗਿਆ ਵਿੱਚ।
ਪਾਣੀ ਦਾ ਕਿਆ ਪਾਉਂਗਾ ਹੁਣ?
ਪਾਣੀ ਪਾਉਣਾ।
ਪਾਉਣਾ ਕਿ ਧਾਨਾਂ ਸੌਖੇ ਰਹੋਗੇ ਤੁਸੀਂ।
ਹਾਂ।
ਨਹੀਂ ਔਖਾ ਹੋ ਜਾਊਗਾ ਧਾਨਾਂ ਦਾ ਕੰਮ।
ਆਪਣਾ ਲੋਕ ਕਰ ਲਓ, ਪਾਣੀ ਪੂਣੀ ਛੱਡ ਕੇ, ਕਹਿੰਦਾ ਮੇਰੀ ਮੋਟਰ ਦਾ ਪਾਣੀ ਪਾ ਲਓ।
ਹਾਂ।
ਪਾਣੀ ਪੈ ਤੇ ਸੈੱਟ ਆ ਜਾਂਦਾ ਕੰਮ।
ਸੈੱਟ ਆ ਜਾਂਦਾ, ਹੋਰ ਤਾਂ ਕੋਈ ਨਹੀਂ।
ਤੇ ਭਾਈ ਬਲਜੀਤ ਸਿੰਘ ਬਾਈ ਆਏ ਗੱਲਾਂ ਆਇਆ ਵੀ ਸਾਹਿਬ ਅਸੀਂ ਪੈਸੇ ਗਏ ਲੱਗ, ਉਹ ਵੱਢ ਹੋ ਗਿਆ।
ਹਾਂ।
ਉਹਦਾ ਨਜ਼ਾਰਾ ਆ ਗਿਆ ਬਾਈ।
ਚੁੱਭਦੇ ਨਹੀਂ ਜਮਾਂ ਵੀ ਉਹ।
ਪੈਸੇ ਕਿੱਥੇ ਚੁੱਭਣੇ?
ਹਾਂ।
ਪੈਸੇ ਥੋੜੇ 2 ਕਿੱਲੇ ਧਾਨਾਂ ਦੇ ਲਾਗੇ ਪੂਰੇ ਹੋ ਗਏ।
ਪੂਰੇ ਹੋ ਗਏ।
ਸਮਝਿਆ?
ਹੋਰ, ਹੋਰ।
ਧਾਨਾਂ ਦੇ ਹੋਊਗੇ, ਕਣਕ ਚ ਹੋ ਜੂਗੇ। ਹਾਂ। ਫਸਲ ਵੀ ਦੁੱਗਣੀ ਹੋਣ ਲੱਗ ਜਾਣੀ ਹੈ।
ਇਹ ਤਾਂ ਵੀ ਉਹ ਦੇ ਦਿੰਦੇ ਤੇ ਨੈਟ।
ਤੂੰ ਆ ਦੇਖ ਲੈ।
ਆ ਟੁੱਟ ਗਿਆ।
ਤਿੰਨ ਕਿਆਰੇ ਭਰ ਗਏ। ਹਾਂ। ਹੈਂ? ਦੂਜੇ ਨੇ ਭਰਨਾ ਹੋਰ ਕਿਆਰਾ ਹੁੰਦਾ।
ਹੋਰ।
ਅੱਧੀ ਦਿਹਾੜੀ ਚ ਆ ਲਾਈ ਡੈਡੀ। ਅੱਧੀ ਦਿਹਾੜੀ ਚ ਭਰਨਾ ਤਾ ਉਹਨੇ।
ਉਹ ਤਾਂ ਮੋਟਰ ਪਰ ਆ ਗਈ, ਸਮਝ ਲੈ ਜ਼ਮੀਨ ਇਹ।
ਇਹਦੀ ਵੀ ਚੱਕਲੀ ਉਤਰ ਗਈ। ਚੱਕਲੀ ਰਾਹ ਚ ਮੋਟਰ 'ਤੇ ਚਲੇ ਗਈ।
ਮੋਟਰ ਪਰ ਆ ਗਈ।
ਹਾਂ।
ਭਾਈ ਹੋਰ ਗੱਲਾਂ ਨੇ ਗੱਲਾਂ, ਬੰਦੇ ਵਾ ਵਧੀਆ, ਜਿਹੜੇ ਪੈਪ ਦੱਬ ਕੇ ਗਏ।
ਹਾਂ।
ਹੈਂ? ਹਾਂ। ਕੋਈ ਪੈਪ ਨਹੀਂ ਲੀਕ ਹੈਗੇ।
ਹਾਂ।
ਕੋਈ ਪਿੰਡ ਇਹਨਾਂ ਦਾ ਉਹ ਕਿਆ ਕਹਿੰਦੇ ਆ, ਆਹੀ ਪਿੰਡ ਹੈ।
ਆਹ ਕਰਾਲੀ ਕੋਲ ਆ।
ਕਰਾਲੀ ਕੋਲ ਆ ਭਲਾ ਯਾਰ।
ਮੁੰਦੋ, ਮੁੰਦੋ ਮਸਤਾਨਾ।
ਲੰਬਰ ਵੀਡੀਓ ਮੈਂ ਦਿੱਤਾ ਵਾ ਕਿਸੇ ਨੇ ਦਬਾਉਣੇ, ਬਹੁਤ ਵਧੀਆ ਬੰਦੇ।
ਬਾਕੀ ਬਾਈ ਜੇ ਕਿਸੇ ਨੇ ਦਬਾਉਣੇ ਹੋਏ ਸਾਨੂੰ
ਕੋਈ ਵੀ ਕੰਮ ਨੂੰ ਕਹਦੇ ਕਦੇ ਆਏ ਵੀ ਖਾਤੇ ਨਹੀਂ ਬਾਈ ਹੋਣਾ ਇਹ।
ਕਮੈਂਟ।
ਜਿਹਦੇ ਜਿਹਦੇ ਕਰਦੇ ਦੇਖ।
ਉਹ ਕਦੇ ਨਹੀਂ ਕਾਂਟੇ ਹੁੰਦੇ, ਕਿੰਨੀ ਕਿੰਨੀ ਕ੍ਰਾਸਿੰਗ ਆਈ ਸਿਰੇ ਸਾਈਂ।
ਯਾਰ ਅਸੀਂ ਕਿਹਾ ਵੀ ਆਹ ਆ ਤੂੰ ਜੜ ਜੀ ਖੜਾ ਵਾ ਛੋਟਾ ਜਿਹਾ, ਵੀ ਇਹ ਪੱਟਣਾ ਏ।
ਤੇ ਉਹ
ਕਹਿੰਦਾ ਗੱਲੇ ਨਹੀਂ ਕੋਈ, ਜਿਹੜੇ ਪੱਟਤਾ ਨਹੀਂ। ਅਗਲਾ ਕਹਿੰਦਾ ਬਾਈ ਲੱਗੂ ਇਹਦਾ ਕੁਛ।
ਹੋਰ ਇਹਦੀ ਪੱਟੋ ਆਪਣਾ।
ਹਾਂ।
ਤਾਂ ਬੰਦੇ ਠੀਕ ਹੈ।
ਤੂੰ ਕਿਸੇ ਹੋਰ ਮਸ਼ੀਨ ਨਾਲ ਪੁੱਛ ਲਈ, ਅਗਲਾ ਖੜੀ ਮਸ਼ੀਨ ਦੇ ਪੈਸੇ ਮੰਗਦਾ ਵੀ ਉਰੇ ਬੰਦੇ ਘੰਟੇ ਦੇ ਪੈਸੇ।
ਹਾਂ, ਠੀਕ ਹੈ ਬੰਦੇ ਯਾਰ। ਨਾਲੇ ਅੱਗੇ ਆਪਣੇ ਪਿੰਡ ਮੈਂ ਸ਼ੁਰੂ ਤੋਂ ਹੀ ਆਉਂਦੇ ਆ।
ਹਾਂ।
ਪਹਿਲਾਂ ਦੇ
ਬੰਦੇ ਵੀ ਕਾਰੀਗਰ ਆ, ਪੁਰਾਣੇ ਬੰਦੇ ਆ।
ਬਾਕੀ ਬਾਈ ਜੇ ਕਿਸੇ ਨੇ ਦਵਾਉਣੇ ਹੋਏ ਸਾਨੂੰ ਕਮੈਂਟ ਜ਼ਰੂਰ ਕਰ ਦਿਓ ਜੀ, ਸਾਨੂੰ ਉਹਨਾਂ ਦਾ ਨੰਬਰ ਤੁਹਾਡੇ ਤੱਕ ਪਹੁੰਚਾ ਦੂੰਗੇ।
ਨਹੀਂ, ਸਾਡੀ ਵੀਡੀਓ ਕੱਢ ਕੇ ਦੇਖ ਲਓ, ਨੰਬਰ ਦਿੱਤੇ ਵੇ ਆ।
ਹਾਂ, ਜੇ ਨਹੀਂ ਪਿੱਛੇ ਜਾਣਾ ਤੁਸੀਂ ਸਾਨੂੰ ਕਮੈਂਟ ਕਰ ਦਿਓ।
ਹਾਂ।
ਅਸੀਂ ਤੁਹਾਨੂੰ ਤੁਹਾਡਾ ਨੰਬਰ ਪਹੁੰਚਾ ਦੂੰਗੇ, ਜੇ ਕੋਈ ਚਾਹਵਾਨ ਆ ਦਵਾਉਣੇ ਦਾ।
ਹਾਂ।
ਠੀਕ ਆ ਨਾ, ਕੋਈ ਪੈਪ ਹੋਵੇ 6 ਇੰਚੀ ਜੇ ਲੈ ਕੇ 10 ਇੰਚੀ, ਜਿੰਨੇ ਤੱਕ ਮਰਜ਼ੀ।
ਬਸ।
ਕਿ ਨਹੀਂ ਚਾਚੇ?
ਹੋਰ ਕਿਆ। ਜਿਹੜਾ ਜੀ ਕਰਦਾ।
ਕੰਮ ਤਸੱਲੀ ਬਖਸ਼ ਹੈ ਇਹਨਾਂ ਦਾ।
ਉਹਨੂੰ ਕਹਿਣਾ ਵੀ ਅੱਜ ਪੈਪ ਇਕੱਠਾ ਕਰ ਲੈ ਆਪਣਾ ਭਾਈ ਆ।
ਆਹ ਪੈਪ ਤਾਂ 3 ਇੰਚੀ, ਇਹੀ ਭਰ ਕੇ ਜਾ, ਇਹ ਵੀ ਨਹੀਂ ਤਾਂ ਭਰ ਕੇ ਚੱਲਦਾ। ਚੱਲ ਕੋਈ ਨਹੀਂ।
ਇਕੱਠਾ ਕਰਕੇ ਲੈ ਜਾਈਂ।
ਹਾਂ, ਹੁਣ ਕਿਆ ਕਰਨਾ ਪੈਪ? ਹੁਣ ਕਿਆ ਕਰਨਾ ਪੈਪ?
ਇਹਦਾ ਹੁਣ ਕੁਆੜ ਚੱਕਣਾ ਉਹਦੇ ਦਾ, ਉਹਦੀ ਵਾਹੀ ਕਰਨੀ
ਬਾਅਦ ਨੂੰ ਮੇਰੀ ਮਿੱਤਰਾ ਸੁਣ ਲਾ, ਜੇ ਚਾਰ ਕਿਣੀਆਂ ਪੈ ਗਈਆਂ ਨਾ।
ਹਾਂ, ਵਾਹ ਦੇ।
ਇਹਨੂੰ ਬਾਹ ਦੋ ਫੇਰ।
ਹਾਂ।
ਪੱਤਾ ਪੱਤਾ ਸਭ ਚੱਕ।
ਨਾ, ਮੈਂ ਸਤਵੀਰ ਨੂੰ ਵੀ ਕਿਹਾ, ਮੈਂ ਮੱਕੀ ਨੂੰ ਲਾਉਣਾ ਪਾਣੀ ਅੱਜ ਲਾ ਲਾ, ਹੁਣ ਗਿੱਲਾ ਹੋਇਆ ਪਿਆ।
ਹਾਂ।
ਫੇਰ ਆਪਣਾ, ਫੇਰ ਨਹੀਂ, ਫੇਰ ਵਾਹੁਣਾ ਹੋਰ ਸੁੱਕਾ।
ਵਾਹ ਕੇ ਇਹਨੂੰ ਕੱਖ ਸੁੱਕਣ ਦੋ।
ਜੇ ਤਾਂ ਮੀਂਹ ਪੈ ਗਿਆ, ਇਹ ਤਾਂ ਠੀਕ ਆ, ਨਹੀਂ ਫਿਰ ਅਸੀਂ ਇਹਨੂੰ ਕਰਨਾ ਥੋੜਾ ਰੌਣੀ ਕਰਕੇ ਕਰਨਾ, ਰੌਣੀ ਕਰਕੇ ਵਾਹੁਣਾ ਫਿਰ ਸਾਰੇ।
ਆਹੋ, ਪੈ ਜਾਣਾ ਕਿ ਨਹੀਂ।
ਪੈ ਜਾਣਾ। ਨਾਲੇ ਜਿਹੜਾ ਲੇਜ਼ਰ ਆ, ਉਹ ਸੁੱਕੇ ਚ ਹੁੰਦਾ ਵਧੀਆ ਐਨ, ਭੁੱਬਲ ਚ।
ਘਟਦੀ ਆ ਫਿਰ ਉਹਦੇ ਮੂਹਰੇ।
ਭੁੱਬਲ ਚ। ਜੇ ਡਲੇ ਬਣ ਜਾਵੇ।
ਸੁਕਾ ਦੋ ਥਲੇ ਨੂੰ।
ਹਾਂ। ਜੇ ਡਲੇ ਬਣ ਜਾਵੇ।
ਫਿਰ ਗੱਲ ਬਣਦੀ ਆ। ਫਿਰ ਗਿੱਲੀ ਮਿੱਟੀ ਰੁੜਦੀ ਨਹੀਂ ਉਹਦੇ ਮੂਹਰੇ।
ਹਾਂ।
ਜਿਹੜੀ ਸੁੱਕੀ ਮਿੱਟੀ ਆ, ਉਹ ਨੱਠੀ ਜਾਂਦੀ।
ਨੱਠੀ ਜਾਂਦੀ ਆ।
ਫਿਰ ਉਹਦਾ ਫਰਕ ਬਹੁਤ ਹੈ।
ਚਲੋ ਬਾਈ, ਬਹੁਤ ਵਧੀਆ ਹੋ ਗਿਆ।
ਬਾਈ ਜਿਹੜਾ
ਹਾਂ,
ਵਿਹਲੇ ਖੇਤ ਤੇ ਪੈਪ ਦੱਬ ਹੋ ਗਏ, ਚਲੋ ਜੀ ਵਧੀਆ ਹੋ ਗਿਆ ਕੰਮ।
ਚੱਲ ਕਿਸੇ ਨੇ ਚਾਚੇ ਐਂ ਵੀ ਨਹੀਂ ਕਰੀ ਹੈਗੀ, ਅਗਲਾ ਹਰੇਕੇ ਕਹਿ ਦਿੰਦਾ ਤਾਂ ਵੀ ਪਾਲਾ ਜਿੱਧਰ ਨੂੰ ਪਾਉਣਾ।
ਜਿਹਨੂੰ ਜਿਹਨੂੰ ਮੈਂ ਹੈਵਨ
ਉਹ ਯਾਰ ਆਪਣਾ ਪਿੰਡ ਬਹੁਤ ਵਧੀਆ ਬਾਈ,
ਹਾਂ ਹਾਂ
ਸੀ
ਮੈਂ ਇਹ ਗੱਲ ਸੁਣੋ, ਬਹੁਤ ਵਧੀਆ ਪਿੰਡ ਹੈ, ਕੋਈ ਨਹੀਂ ਰੋਕਦਾ, ਕੋਈ ਨਹੀਂ ਟੋਕਦਾ, ਠੀਕ ਨੀ?
ਹਾਂ ਹਾਂ ਹਾਂ
ਦੂਏ ਦੇ ਦੂਏ ਦੇ ਖੇਤਾਂ ਨੂੰ ਲਾਈਨਾਂ ਜਾਂਦੀਆਂ ਹੀ ਹੈ, ਸਭ ਤੇ ਜਾਂਦੀਆਂ।
ਹਾਂ, ਨਾਲੇ ਅਸੀਂ ਪਾਏ, ਨਾਲੇ ਅਸੀਂ ਇੱਧਰ ਨੂੰ ਪਾਏ ਵੀ ਨਹੀਂ ਹੈਗੇ, ਚੱਲ ਊਂ ਪੁੱਛ ਲਿਆ ਵੀ ਟਾਈਮ ਦੀ ਟਾਈਮ।
ਹਾਂ ਹੋਰ ਕਿਆ, ਨਾਲੇ ਥੱਲੇ ਯਾਰ ਨੁਕਸਾਨ ਵੀ ਕੋਈ ਨਹੀਂ
ਜਿਹਦੇ ਖੇਤ ਤੇ
ਹਾਂ
ਹੈਗਾ, ਥੱਲੇ ਥੱਲੇ ਹੀ ਜਾਣਾ ਧਰਮ ਸੀ।
ਜਿਹਦੇ ਖੇਤ ਤੇ ਜਿਹੜੇ ਬੰਦੇ ਨੂੰ ਪੁੱਛਿਆ, ਕਿਸੇ ਨੂੰ ਜਵਾਬ ਨਹੀਂ ਦਿੱਤਾ ਵੀ ਇੱਥੇ ਨੂੰ ਅਸੀਂ ਪੈਪ ਦੱਬਣ ਦੇਣੇ।
ਨਾ ਨਾ ਠੀਕ ਹੈ, ਨਾ ਨਾ ਠੀਕ ਹੈ।
ਹਰੇਕ ਬੰਦੇ ਨੇ ਹਾਂ ਕਰੀ ਆ, ਚਾਹੇ ਜਿਸ ਤਰ੍ਹਾਂ ਮਰਜ਼ੀ ਕਰੀ।
ਜਦ ਬਾਈ ਆਪਣੀ ਕਿਸੇ ਨਾਲ ਬਣੀ ਵੀ ਆ ਫਿਰ ਕੋਈ ਜਵਾਬ
ਹਾਂ, ਆਪਣੀ
ਹਾਂ ਹਾਂ, ਉਹੀ ਤਾਂ ਗੱਲ ਆ,
ਦਿੰਦਾ ਵੀ ਨਹੀਂ, ਜਾਂ ਆਪਾਂ ਨਹੀਂ ਕਿਸੇ ਨੂੰ ਬਣੀ ਵੀ ਉਹਨੇ ਫਿਰ ਅਗਲਾ ਜਵਾਬ ਦਿੰਦਾ ਹੀ ਠਾਹ
ਉਹੀ ਗੱਲ ਆ।
ਜਵਾਬ ਦਿੰਦੇ ਆ
ਲੱਗੇ ਹੈ ਕਿ ਨਹੀਂ?
ਹਾਂ,
ਇਹਦਾ ਫਰਕ ਬਹੁਤ ਪੈਂਦਾ।
ਫਿਰ ਅਗਲਾ ਉਹੀ ਫਿਰ।
ਆਪਣੀ ਜੀਭ ਦਾ ਸਵਾਦ ਆ
ਹਾਂ
ਬਸ ਇਹੀ ਜੀ ਜੁੱਤੀਆਂ ਪਵਾ ਦਿੰਦੀ ਐ,
ਜਾਂ ਫਿਰ। ਹਾਂ
ਹਾਂ,
ਇਹੀ ਸ਼ਾਬਾਸ਼ ਦਵਾ ਦਿੰਦੀ ਬਸ।
ਹਾਂ ਜੀ, ਹਾਂ।
ਹੁਣ ਅਸੀਂ ਪਹਿਲਾਂ ਵਿੱਚ ਨੂੰ ਲਿਆਉਣ ਫਿਰਦੇ ਤੇ ਬਕਾਇਆ ਕੋਲ ਨੂੰ, ਅਗਲਾ ਕਹਿੰਦਾ ਵੀ ਜਿੱਧਰ ਨੂੰ ਮਰਜ਼ੀ ਦੱਬ ਲੈ, ਆਪਣਾ ਲੋਟ ਦੇਖ, ਹੈਨਾ।
ਹਾਂ ਲੋਟ ਦੇਖ ਲੈ ਨਾ, ਠੀਕ ਹੈ ਠੀਕ ਹੈ,
ਚੱਲ
ਬਸ ਠੀਕ ਹੈ, ਹੁਣ ਤਾਂ ਗੱਲ ਬਣ ਗਈ ਐ।
ਲੋਟ ਆ ਗਿਆ ਕੰਮ ਹੈ ਨਾ।
ਦੇਖੀਏ ਹੁਣ ਚੱਲੀਏ, ਰੋੜੇ ਚ ਖੁਣੇ ਅੱਜ ਰਸਤੇ ਮਤੇ ਦੇਖਦੇ ਆ,
ਚਲੋ ਬਈ,
ਅੱਛਾ ਅੱਛਾ, ਠੀਕ ਆ।
ਉਹ ਬਾਹਰ ਨਿਕਲਿਆ ਏ।
ਜਿਹੜੇ ਰੋੜੇ ਜੇ ਨਾ ਪਏ ਉਹ ਪਾ ਕੇ ਰੇੜੀ ਉਹ ਬਾਹਰ ਨਿਕਲੇ ਵੀ ਠੋਕਰ ਠਾਕਰ ਵੱਜਣੇ ਤੇ ਚੱਕ ਕੇ ਨਾ ਕਿਤੇ ਸਿੱਟ ਦਿੰਦੇ ਆ ਟੋਬੇ ਟੱਬ ਪਰ ਜਾ ਕੇ
ਵੈਸੇ ਹੋਰ ਕਹਿਣਾ, ਜਿੱਥੇ ਉਹ ਚੜਾਈ ਚੜ੍ਹਦੇ ਆ ਕਿਤੇ ਰਸਤਾ ਫਿਰ।
ਟੋਏ ਟਾਈਮ ਸਿੱਟ ਦਿੰਦੇ, ਟੋਏ ਮੈਂ ਸੈੱਟ ਕਰ ਦੂੰ ਕਿਸੇ ਮੈਂ,
ਹਾਂ, ਟੋਆ ਛੱਡ ਦੋ
ਹਾਂ, ਟੋਏ ਡਾਏ ਸੜ ਕੇ ਉੱਪਰ ਮਿੱਟੀ ਪਾ ਦੂੰਗੇ।
ਮਿੱਟੀ ਪਾ ਦੇਣੀ ਉੱਪਰ, ਠੀਕ ਨੀ, ਐਨ ਬਣ ਜਾਣੇ।
ਹਾਂ, ਐਨ ਬਣ ਜਾਣਾ ਪਰ ਉਹਨੇ। ਹੂੰ
ਲੱਗਣਾ ਘੰਟਾ ਗਿਆ ਚੱਕ ਦਿੰਦੇ, ਮੈਂ ਕੁਛ ਨਹੀਂ ਹੁੰਦਾ ਯਾਰ, ਰਸਤਾ ਸਵਾਰਨਾ ਤਾਂ ਪੁੰਨ ਹੈ,
ਤੇ ਜਿੰਨਾ ਮਰਜ਼ੀ ਲੱਗੇ
ਪੁੰਨ।
ਉਹਨਾਂ।
ਹੈ ਕਿ ਨਹੀਂ?
ਹੋਰ
ਹਾਂ,
ਚੱਲੀਏ ਭਾਈ।
ਜੇ ਰੋੜੇ ਨਾ ਹੋਵੇ ਚਾਚੇ, ਬੰਦਾ ਆਉਂਦਾ ਜਾਂਦਾ ਸਵਾਗਾ ਹੀ ਮਾਰ ਦਿੰਦਾ।
ਹਾਂ ਲੈ ਹੋਰ ਹੋਰ ਕਿਆ।
ਜਾਣਾ ਤਾਂ ਹੈਗੀ ਸਵਾਗਾ ਲੈ ਕੇ ਤੇ ਅਗਲਾ ਲਾ ਕੇ ਲੈ ਜਾਂਦਾ।
ਹਾਂ ਬਾਈ ਤੰਗ ਬਹੁਤ ਤੇ ਲੋਕ, ਹੁਣ ਅਗਲਾ ਆਇਂਦਾ ਕਹਿੰਦਾ ਬਾਈ ਵਧੀਆ ਬਣ ਗਿਆ,
ਆ ਦੇਖ
ਆ ਹੁਣ ਦੇਖ ਰੋਡ ਤੂੰ
ਹੁਣ ਜਾਂਦਾ ਸਾਲਾ ਗੋਲੀ ਮੰਗਣਾ, ਜੇ ਟੋਆ ਟੱਪਾ ਤਾਂ ਉਹ ਵੀ ਪੱਧਰਾ ਹੋ ਗਿਆ ਨਾ।
ਐਨ ਹੋ ਗਿਆ। ਹਰੇਕੇ ਕਹਿੰਦਾ ਆਹ ਗੱਲ ਬਣ ਗਈ ਐਨ।
ਹਾਂ
ਇੱਕ ਕੱਲ ਸਰਬਜੀਤ ਨੇ ਗਿੱਲੀ ਦੀ ਪਹੀ, ਸਰਬਜੀਤ ਨੇ ਰੇਹ ਪਾਇਆ, ਉਹਦੇ ਨਾਲ ਐਨ ਬਣ ਗਈ।
ਹਾਂ ਹਾਂ ਐਨ ਸੈੱਟ ਹੋ ਗਈ। ਹਾਂ
ਹਾਂ, ਮੈਂ ਤਾਂ ਉਹਨਾਂ ਨੂੰ ਕਿਹਾ ਮੈਂ ਲੀਹ ਭੰਨ ਕੇ ਲੈ ਕੇ ਜਾਇਓ।
ਹੁਣ ਤਾਂ ਟਾਪੋ ਟਾਪ ਜਾਂਦਾ ਸਾਈਕਲ ਵੀ,
ਟਾਪੋ ਟਾਪ। ਹੋਰ
ਲੈ ਕੋਤੇ ਪਾਣੀ ਪੈ ਗਿਆ, ਕੋ ਰੱਬ ਦਾ ਵੀ ਹੋ ਗਿਆ।
ਹਾਂ,
ਰੱਬ ਨੇ ਵੀ ਕਰਤਾ ਕੁਛ, ਆਪਣਾ ਪਾਣੀ ਪਾਤਾ, ਉਹ ਸੈੱਟ ਹੋ ਗਿਆ ਕੰਮ।
ਹਾਂ, ਪਾਣੀ ਖਾਸਾ ਪਿਆ।
ਸੈੱਟ ਹੋ ਗਿਆ।
ਹਾਂ ਹਾਂ 4-5 ਟਰੇਲੇ ਗਿਰ ਗਏ ਪਾਣੀ ਦੇ,
ਚੱਲੀਏ ਫਿਰ ਚਾਚੇ। ਹਾਂ, ਅਸੀਂ ਤਾਂ ਫੇਰ ਸੋਚਦੇ ਤੇ ਵੀ ਸ਼ਾਮ ਨੂੰ ਪਾਉਂਗੇ, ਚੱਲ ਸ਼ਾਮ ਨੂੰ ਰੱਬ ਨੇ ਲਾਤਾ ਕੰਮ।
ਹੋਰ ਕਿਆ, ਇੱਕ ਵਾਰੀ ਫੇਰ ਪਾ ਦੂੰਗੇ।
ਰੱਬ ਕਹਿੰਦਾ ਤੂੰ ਸ਼ੁਰੂ ਤਾਂ ਕਰੋ, ਸਿਰੇ ਤਾਂ ਮੈਂ ਹੀ ਲਾ ਦੇਣਾ।
ਹਾਂ
ਹਾਂ, ਇਹ ਆਏ ਆਈ ਆ ਬਾਈ ਆਪਣੇ ਉਹ ਜੱਗੇ ਦੇ ਘਰ ਤੇ ਨਿਕਲ ਕੇ ਐ ਪਹੀ ਪੈ ਗਈ।
ਰਸਤਾ ਵਧੀਆ ਬਣ ਗਿਆ,
ਫਿਰ ਪਹਿਲਾਂ ਆਪਾਂ ਨੇ ਲਿਆਉਣੀ ਸੀ ਖਜੂਰ ਦੀ ਸਿਹਤ ਚ ਆਪਣੀ ਮੋਟਰ ਜਿਹੜੀ ਆਹ ਏ।
ਸਿੱਧੀ ਮੋਟਰ। ਹਾਂ ਉਹ ਖਜੂਰ ਤੇ ਇੰਨੀ ਬਾਟ ਗਾਹਾਂ ਹੋਰ ਹੈ।
ਹਾਂ, ਐ ਸਿਹਤ ਚ ਤੀ, ਆਪਾਂ ਲਿਆਏ ਫਿਰ ਐ ਸੜਕੇ ਸੜਕ ਉਹ ਜੱਗੇ ਦਾ ਘਰ ਆ ਗਿਆ, ਜੱਗੇ ਦੇ ਘਰ ਤੇ ਸਿੱਧੀ ਆਈ ਆ ਇਹ ਆ ਭੂਰੀ ਨਾਲ ਦੇ ਖੇਤ ਆ ਸਾਰੇ।
ਹਾਂ
ਚਲੋ ਬਾਈ ਚਾਚੇ ਚੱਲੀਏ ਹੁਣ।
ਚੱਲ ਭਾਈ ਚੱਲੀਏ,
ਹੁਣ ਦੇਖਦੇ ਆ ਪਹੀ ਵਾਲਾ ਪ੍ਰੋਜੈਕਟ।
ਉਹ ਦੇਖਦੇ ਕਿਆ ਬਣਦਾ ਹੁਣ।
ਠੀਕ ਆ ਜੀ।
ਹੋਰ
ਕਹੀ ਦਾ ਪਾਣੀ ਬਹੁਤ।
ਜਾਣਦਾ ਉਧਰ ਨੂੰ ਵੀ ਜਾਂਦਾ ਵਿੱਚੇ ਵਿੱਚ।
ਜਾਣ ਜਾਣ ਦੇ
ਹਾਂ,
ਪੈਂਦਾ ਪਾਣੀ।
ਭਾਈ ਆ
ਮੈਂ ਪਈ ਜਾਣ ਦੇ, ਪਰ ਖੇਤ ਚ ਨਾ ਪਵੇ, ਲੀਜੇ ਜਾਵੇ।
ਉੱਥੇ ਦੱਬਦੀ ਜੇ ਰੀਝ ਪੈ ਗਿਆ, ਪਹੀ ਚ ਪੈ ਗਿਆ, ਠੀਕ ਹੈ।
ਹੂੰ।